ਚੈਨਲ ਨੇ ਵੀ ਚਲਾਇਆ। ਹਾਂਜੀ, ਕੀ ਨਾਮ ਹੈ ਜੀ?
ਨਾਮ ਗੁਰਸੇਵਕ ਸਿੰਘ ਆ ਜੀ।
ਕੀ ਮਾਮਲਾ ਜੀ ਇਹਦਾ?
ਮਾਮਲਾ ਐਨਐਚਆਈ ਨਾਲ ਰੌਲਾ ਜੀ, ਜਿਹੜਾ ਸੜਕਾਂ ਤੁਹਾਨੂੰ ਪਤਾ ਵੀ ਰੋਜ਼ ਕੇਸ ਚੱਲ ਰਹੇ ਆ, ਧੱਕੇ ਨਾਲ ਜ਼ਮੀਨਾਂ ਅਕਵਾਇਰ ਕੀਤੀਆਂ ਜਾ ਰਹੀਆਂ।
ਹੂੰ। ਹਾਂਜੀ।
ਉਹ ਸਾਡਾ ਫਿਸ਼ ਪੌਂਡ ਆ ਰਿਹਾ, ਜਿਹਨੂੰ ਇਹ ਕੰਸੀਡਰ ਨਹੀਂ ਕਰ ਰਹੇ ਬਿਲਕੁਲ ਵੀ। ਸਾਡੀ ਗੈਰ ਮੁਮਕਿਨ ਗਿਰਦਾਵਰੀ ਚ ਗਰ- ਦਰਜ ਹੈਗਾ ਇਹ, ਪਰ ਇਹ ਸਾਨੂੰ ਨੌ ਲੱਖ ਪੰਜ ਹਜ਼ਾਰ ਰੁਪਏ ਦੇ ਭਾਅ ਨੂੰ ਅਕਵਾਇਰ ਕਰਨ ਨੂੰ ਫਿਰਦੇ ਆ ਜ਼ਮੀਨ ਸਾਡੀ।
ਅੱਛਾ ਜੀ।
ਹਾਂਜੀ।
ਤੇ ਕੀ ਤੁਸੀਂ ਹੁਣ ਅਹ, ਪਹਿਲਾਂ ਕਿੱਥੇ ਤੱਕ ਕਿਸੇ ਤੱਕ ਅਧਿਕਾਰੀ ਤੱਕ ਪਹੁੰਚ ਕੀਤੀ?
ਪਹਿਲਾਂ ਅਸੀਂ ਇਹਨਾਂ ਦੇ ਕਾਲਾ ਜਿਹੜੇ ਸਿਲੈਕਟ ਕਰੇ ਹੋਣ, ਉਹਨਾਂ ਨਾਲ ਬਹੁਤ ਮੀਟਿੰਗਾਂ ਹੋ ਚੁੱਕੀਆਂ ਸਾਡੀਆਂ।
ਹੂੰ।
ਬਹੁਤ ਉਹਨਾਂ ਨਾਲ ਗੇੜੇ ਸਾਡੇ ਮਰਾਲੇ, ਤਿੰਨ ਸਾਲ ਹੋ ਗਏ ਸਾਨੂੰ ਗੇੜੇ ਮਾਰਦਿਆਂ ਨੂੰ ਜੀ, ਪਰ ਕੋਈ ਗੱਲ ਕਿਸੇ ਕੰਢੇ ਨਹੀਂ ਲੱਗੀ ਹੈਗੀ ਜੀ।
ਹੂੰ। ਹੂੰ। ਕੀ ਕਿੰਨੀ ਕੁ ਜ਼ਮੀਨ ਹੈ ਤੁਹਾਡੀ ਜੀ?
ਸਾਡੀ ਇੱਥੇ ਦੋ ਏਕੜ ਵਿੱਚ ਫਿਸ਼ ਪੌਂਡ ਬਣਿਆ ਹੋਇਆ ਜੀ।
ਅੱਛਾ ਜੀ।
ਤੇ ਵਿੱਚੋਂ ਜੀ ਸੱਤ ਕੁ ਕਨਾਲਾਂ ਐਕਵਾਇਰ ਕਰ ਰਹੀ ਹੈ ਗਵਰਨਮੈਂਟ।
ਅੱਛਾ ਜੀ।
ਤੇ ਅਸੀਂ ਇਹਨਾਂ ਕੋਲੋਂ ਦੋ ਏਕੜ ਦਾ ਜਿਹੜਾ ਨੁਕਸਾਨ ਆ ਸਾਡਾ ਫਿਸ਼ ਪੌਂਡ ਦਾ ਹੋ ਰਿਹਾ, ਉਹ ਮੰਗ ਰਹੇ ਹਾਂ ਵੀ ਸਾਨੂੰ ਦੋ ਏਕੜ ਦਾ ਮੁਆਵਜ਼ਾ ਦਿੱਤਾ ਜਾਵੇ।
ਤੇ ਜਿਹੜੀ ਬਾਕੀ ਉਹ ਦੇ ਰਹੇ ਆ ਜੀ?
ਹਾਂ, ਬਾਕੀ ਤਾਂ ਸਾਨੂੰ ਦੇ ਨਹੀਂ ਰਹੇ। ਛੇ ਏਕੜ ਦਾ ਵੀ ਜਿਹੜਾ ਸਾਨੂੰ ਦੇ ਰਿਹਾ ਨੌ ਲੱਖ ਪੰਜ ਹਜ਼ਾਰ ਰੁਪਏ ਦੇ ਭਾਅ ਨੂੰ ਦੇ ਰਹੇ ਹਾਂ, ਤੇ ਅਸੀਂ ਇਹਦੇ ਕਮਰਸ਼ੀਅਲ ਦੀ ਡਿਮਾਂਡ ਕਰ ਰਹੇ ਹਾਂ। ਸਾਡੇ ਮੋਟਰ ਲੱਗੀ ਹੋਈ ਹੈ, ਅਸੀਂ ਉਹਦਾ ਬਿੱਲ ਪੇ ਕਰਦੇ ਹਾਂ ਬਿਜਲੀ ਮਹਿਕਮੇ ਨੂੰ।
ਠੀਕ ਹੈ ਜੀ।
ਹਾਂ ਜੀ।
ਤੇ ਕੋਈ ਹੁਣ ਤੁਹਾਡੇ ਕੋਲ ਕੋਈ ਅਧਿਕਾਰੀ ਆਏ ਵੀ ਦੁਬਾਰਾ ਕੋਈ ਕੁਛ ਕਰਨੀ ਜਾਂ ਕੁਛ?
ਨਹੀਂ, ਸਾਡੇ ਕੋਲ ਕੋਈ ਅਧਿਕਾਰੀ ਨਹੀਂ ਆਏ। ਅਸੀਂ ਸਮਾਂ ਰਹਿੰਦੇ ਇਹਨਾਂ ਨੇ ਜਿਹੜੇ ਥ੍ਰੀ ਏ ਨੋਟੀਫਿਕੇਸ਼ਨ ਕਰਿਆ ਸੀ, ਉਹਦੇ ਅਸੀਂ ਇਤਰਾਜ਼ ਲਾਏ ਸੀਗੇ ਤੇ ਕਹਿੰਦੇ ਵੀ ਥ੍ਰੀ ਡੀ ਤੁਹਾਡੇ ਹੱਲ ਕਰ ਦਾਂਗੇ।
ਠੀਕ।
ਜਦੋਂ ਥ੍ਰੀ ਡੀ ਨੋਟੀਫਿਕੇਸ਼ਨ ਕਰਿਆ, ਉਹਦੇ ਵਿੱਚ ਫਿਰ ਅਸੀਂ ਇਤਰਾਜ਼ ਲਾਏ, ਉਹਦੇ ਵੀ ਕੋਈ ਹੱਲ ਨਹੀਂ ਕਰਿਆ ਇਹਨਾਂ ਨੇ। ਫਿਰ ਕਹਿੰਦੇ ਵੀ ਸਾਨੂੰ ਜਦੋਂ ਅਵਾਰਡ ਹੋਣਗੇ ਤਾਂ ਤੁਹਾਡਾ ਇਹ ਕਮਰਸ਼ੀਅਲ ਚ ਪਾ ਕੇ ਤੁਹਾਨੂੰ ਅਵਾਰਡ ਦੇ ਪੈਸੇ ਦਿੱਤੇ ਜਾਣਗੇ। ਪਰ ਹੁਣ ਜਦੋਂ ਇਹਨਾਂ ਨੇ ਤਿੰਨ ਸਾਲ ਪਹਿਲਾਂ ਅਵਾਰਡ ਕਰੇ ਨੇ, ਉਹਦੇ ਵਿੱਚ ਵੀ ਸਾਨੂੰ ਇਹਨਾਂ ਨੇ ਮੰਨ ਕੇ ਚਲੋ।
ਹੂੰ। ਇਹ ਜਿਹੜੇ ਕਿਹੜੇ ਏਰੀਏ 'ਚ ਪੈ ਜੀ ਪ੍ਰੋਪਰ?
ਇਹ ਪ੍ਰੋਪਰ ਸਮਰਾਲਾ ਤਹਿਸੀਲ ਪੈਂਦੀ ਹੈ ਜੀ, ਪਿੰਡ ਸਹਿਜ ਮਾਜਰਾ ਜੀ।
ਹਾਂ। ਕੁੱਲ ਸਾਡੀ ਮੱਝ ਦੇ ਜੀ?
ਪਿੰਡ ਸਹਿਜ ਮਾਜਰੇ ਦੇ ਜੀ ਰਕਬਾ ਜੀ।
ਠੀਕ ਹੈ ਜੀ। ਇਸ ਤੋਂ ਇਲਾਵਾ ਕੋਈ ਹੋਰ ਤੁਹਾਡੇ ਨਾਲ ਆਸ-ਪਾਸ ਦੇ ਕਿਸਾਨਾਂ ਦੀ ਵੀ ਹੁਣ ਮਿਲੇ ਜਾਂ ਕਿਸ ਤਰ੍ਹਾਂ?
ਸਾਰੇ ਕਿਸਾਨਾਂ ਨੂੰ ਇਹ ਨੌ ਲੱਖ ਪੰਜ ਹਜ਼ਾਰ ਰੁਪਏ ਨੂੰ ਕਵਰ ਕਰ ਰਹੇ ਆ ਜੀ। ਪਿੰਡ ਦਾ ਕੋਈ ਵੀ ਕਿਸਾਨ ਇਹਨਾਂ ਨੂੰ ਪੈਸੇ ਚੱਕਣ ਨੂੰ ਰੈਡੀ ਨਹੀਂ, ਤਿਆਰ ਨਹੀਂ ਹੈਗਾ ਨੌ ਲੱਖ ਰੁਪਏ ਦੇ ਭਾਅ ਨੂੰ।
ਇਹ ਮੱਛੀ ਫਾਰਮ ਕਦੋਂ ਪਾਇਆ ਗਿਆ ਸੀ ਤੁਹਾਡੇ ਵੱਲੋਂ?
ਇਹ ਮੱਛੀ ਫਾਰਮ ਦੋ ਹਜ਼ਾਰ ਉੱਨੀ ਵਿੱਚ ਪਾਇਆ ਗਿਆ ਜੀ।
ਅੱਛਾ ਜੀ।
ਗਵਰਨਮੈਂਟ ਦੀਆਂ ਹਦਾਇਤਾਂ ਦੇ ਅਨੁਸਾਰ ਟ੍ਰੇਨਿੰਗ ਲੈ ਕੇ ਸਬਸਿਡੀ ਵਗੈਰਾ ਏਡੀਸੀ ਸਾਹਿਬ ਨੇ ਇਨਕੁਆਇਰੀ ਕਰਕੇ ਇਹਦੀ ਪਾਸ ਕਰੀ ਸੀ।
ਅੱਛਾ ਜੀ। ਠੀਕ ਹੈ ਜੀ।
ਪਰ ਹੁਣ ਨੈਸ਼ਨਲ ਹਾਈਵੇ ਕਹਿ ਰਿਹਾ ਕਿ ਉੱਥੇ ਫਿਸ਼ ਪੌਂਡ ਮੌਜੂਦ ਹੀ ਨਹੀਂ ਹੈ, ਜਦ ਕਿ ਮੌਕੇ ਤੇ ਬਣਿਆ ਹੋਇਆ ਜੀ।
ਅੱਛਾ ਜੀ। ਤੁਹਾਡੇ ਨੂੰ ਠੀਕ ਹੈ ਜੀ। ਤੁਹਾਡੇ ਕੋਲ ਸਾਰਾ ਕਾਗਜ਼ਾਤ ਤਾਂ ਪਏ ਹੋਣਗੇ ਜਦੋਂ?
ਪੂਰੇ ਸਾਡੇ ਕੋਲ ਕਾਗਜ਼ਾਤ ਨੇ ਜੀ।
ਠੀਕ ਹੈ। ਕੀ ਨਾਮ ਹੈ ਜੀ ਤੁਹਾਡਾ?
ਸਵਰਨ ਸਿੰਘ ਆ ਜੀ।
ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹਿਣਾ ਚਾਹੁੰਦਾ ਜੀ, ਮੇਰਾ ਫਿਸ਼ ਫਾਰਮ ਜਿਹੜਾ ਆਉਂਦਾ ਹੁਣ ਐਨ ਐਚ ਏ ਨੇ ਅਕਵਾਇਰ ਕਰਨਾ, ਉਹ ਅਸੀਂ ਪੂਰਾ ਰੇਟ, ਕਮਰਸ਼ੀਅਲ ਰੇਟ ਲੈਣਾ ਚਾਹੁੰਦੇ ਹਾਂ।
ਹਾਂਜੀ। ਹਾਂਜੀ। ਹਾਂ। ਠੀਕ ਹੈ ਜੀ।
ਤੇ ਸਾਨੂੰ ਦਿੰਦੇ ਆ ਨੌ ਲੱਖ ਰੁਪਈਆ ਫਿਰ।
ਠੀਕ ਹੈ ਜੀ।
ਉਹਦੇ ਮੁਤਾਬਕ ਅਸੀਂ ਜੇ ਸਾਨੂੰ ਇਹੀ ਰੇਟ ਦਿੰਦੇ ਰਹੇ ਤਾਂ ਅਸੀਂ ਇਹਨਾਂ ਗਵਰਨਮੈਂਟ ਨੂੰ ਜ਼ਮੀਨ ਨਹੀਂ ਦੇਣੀ।
ਠੀਕ ਹੈ ਜੀ।
ਹਾਂਜੀ, ਜੇ ਸਾਨੂੰ ਪੂਰਾ ਰੇਟ ਦੇਣ, ਜੋ ਕੀਮਤ ਸਾਡੀ ਬਣਦੀ ਆ ਉਹਦੇ ਮੁਤਾਬਕ ਰੇਟ ਦੇ ਕੇ ਤਾਂ ਅਸੀਂ ਜ਼ਮੀਨ ਦੇ ਸਕਦੇ ਹਾਂ।
ਹਾਂ, ਠੀਕ ਹੈ ਜੀ। ਤੁਸੀਂ ਕਿੱਥੇ ਤੱਕ ਕਿੱਥੇ ਕਿੱਥੇ ਤੱਕ ਜਾਏ ਸੀ ਗੱਲ ਦੇ ਮਾਮਲੇ?
ਅਸੀਂ ਜਾਇਆ ਜੀ, ਐਸ ਡੀ ਐਮ ਤੱਕ ਆਏ ਤੇ ਲੁਧਿਆਣੇ ਵੀ ਆਏ, ਡੀ ਸੀ ਵੀ ਆਏ। ਹੁਣ ਸਾਡਾ ਹਾਈ ਕੋਰਟ ਕੇਸ ਪਾਇਆ ਹੋਇਆ।
ਉਹ ਤੋਂ ਕੀ ਅੱਗੇ?
ਹਾਈ ਕੋਰਟ 'ਚ ਸਾਨੂੰ ਸਟੇਅ ਹੋਈ ਹੋਈ ਆ।
ਠੀਕ ਹੈ ਜੀ।
ਉਹਦੇ ਬਾਅਦ ਹੁਣ ਦੇਖੋ ਵੀ ਸਰਕਾਰ ਕੀ ਕਰਦੀ ਆ। ਹੁਣ ਅਗਲੀ ਤਰੀਕ ਦੇ ਸਾਡਾ ਪਤਾ ਲੱਗੂ ਵੀ ਕੀ ਕਰਦੇ ਆ, ਕੀ ਨਹੀਂ ਕਰਦੇ।
ਠੀਕ ਹੈ।
ਹਾਂਜੀ।
ਹੁਣ ਕੀ ਚਾਹੁੰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਪ੍ਰਸ਼ਾਸਨ ਤੋਂ ਇਹੀ ਬੇਨਤੀ ਕਰਦੇ ਹਾਂ ਕਿ ਸਾਨੂੰ ਪੂਰਾ ਰੇਟ ਦਿੱਤਾ ਜਾਵੇ।
ਠੀਕ ਹੈ।
ਹਾਂ।